ਕੇਦਾਰਾ ਸ਼ੰਤ ਮਹੱਲਾ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਮਿਲ ਮੇਰੇ ਪ੍ਰੀਤਮ ਪਿਆਰਿਆ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਦਾਰੇ ਦਾ ਛੰਤ ਉਚਾਰਦੇ ਹਨ। ਪੰਜਵੇਂ ਸਰੂਪ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮਿਲ ਮੇਰੇ ਪ੍ਰੀਤਮ ਪਿਆਰਿਆ।
ਹੇ ਮੇਰੇ ਪਰਮ ਪ੍ਰੇਮ ਦੇ ਆਸਪਦ ਪਿਆਰੇ ਅਕਾਲ ਪੁਰਖ ਗੁਰੂ ਜੀ, ਕਿਰਪਾ ਕਰਕੇ ਸਾਨੂੰ ਮਿਲੋ, ਪ੍ਰਾਪਤ ਹੋਵੋ।
ਰਹਾਉ ਪੂਰ ਰਹਿਆ ਸਰਬੱਤਰ ਮੈਂ।
ਹੇ ਮਹਾਰਾਜ, ਸਾਰਿਆਂ ਰੂਪਾਂ ਦੇ ਵਿੱਚ ਤੂੰ ਪੂਰਨ ਹੋ ਰਿਹਾ ਸਾਰਿਆਂ ਵਿੱਚ।
ਸੋ ਪੁਰਖ ਵਿਧਾਤਾ।
ਸੋ ਕਰਮਾਂ ਸੋ ਤਤਪਦ ਦਾ ਲੱਖ ਅਰਥ ਪੂਰਨ ਹੈ, ਵਿਧਾਤਾ ਕਰਮਾਂ ਅਨੁਸਾਰ ਫਲ ਦੇਣ ਵਾਲਾ ਹੈ।
ਮਾਰਗ ਪ੍ਰਭ ਕਾ ਹਰ ਕੀਆ।
ਹੇ ਹਰੀ, ਜੋ ਮਾਰਗ ਆਪਦੀ ਪ੍ਰਾਪਤੀ ਦਾ ਹੈ ਹਰੀ,
ਸੰਤਨ ਸੰਗ ਜਾਤਾ।
ਜਿਨ੍ਹਾਂ ਨੂੰ ਸੰਤਾਂ ਦੀ ਸੰਗਤ ਨੂੰ ਕੀਤਾ ਹੈ, ਉਹਨਾਂ ਨੇ ਹੇ ਪ੍ਰਭੂ ਜੀ ਤੇਰੇ ਮਾਰਗ ਰਸਤੇ ਨੂੰ ਭਗਤੀ ਸਾਹਿਤ ਗਿਆਨ ਨੂੰ ਜਾਣਿਆ ਹੈ। ਇਹ ਰਸਤਾ ਵਾਹਿਗੁਰੂ ਨੇ ਕੀਤਾ ਹੈ ਕਿ ਸੰਤਾਂ ਦੀ ਸੰਗਤ ਨਾਲ ਜਾਣਿਆ ਜਾਣਾ ਹੈ ਤੂੰ ਸੱਚੇ ਪਾਤਸ਼ਾਹ। ਆਪਦੀ ਪ੍ਰਾਪਤੀ ਦਾ ਮਾਰਗ ਇਹੋ ਹੀ ਵਾਹਿਗੁਰੂ ਤਾਂ ਕੀਤਾ ਹੈ ਕਿ ਸਤਸੰਗਤ ਦੁਆਰਾ ਤੈਨੂੰ ਜਾਣਿਆ ਜਿਸ ਕਿਸੇ ਨੇ। ਸਾਧ ਸੰਗਤ ਬਿਨ ਤਰਿਆ ਨਾ ਕੋਏ, ਖੋਜਤ ਖੋਜਤ ਸੁਣੀ ਇਹ ਸੋਏ।
ਸੰਤਨ ਸੰਗ ਜਾਤਾ ਪੁਰਖ ਵਿਧਾਤਾ।
ਸੰਤਾਂ ਮਹਾਤਮਾ ਦੀ ਸੰਗਤ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਜਾਣਿਆ ਹੈ। ਹੇ ਪੁਰਖ ਵਿਧਾਤਾ, ਕਰਮਾਂ ਅਨੁਸਾਰ ਫਲ ਪ੍ਰਦਾਤੇ ਪਰਮੇਸ਼ਰ ਪੂਰਨ।
ਘਟ ਘਟ ਨਦਰ ਨਿਹਾਲਿਆ।
ਸਾਧ ਸੰਗਤ ਦੀ ਕਿਰਪਾ ਕਰਕੇ ਘਟਾਂ ਘਟਾਂ 'ਚ ਉਹਨਾਂ ਦੇ ਅੰਦਰ ਦਿਵ ਦ੍ਰਿਸ਼ਟੀ ਹੋ ਗਈ ਹੈ। ਉਹਨਾਂ ਨੂੰ ਨਜ਼ਰ ਗਿਆਨ ਵਾਲੀ ਦ੍ਰਿਸ਼ਟੀ ਨਾਲ ਘਟਾਂ ਘਟਾਂ 'ਚ ਆਪਦੇ ਸਰੂਪ ਨੂੰ ਵੇਖਿਆ ਹੈ। ਸਤਿਗੁਰਾਂ ਦੀ ਨਜ਼ਰ ਕਰਕੇ ਘਟਾਂ ਘਟਾਂ 'ਚ ਦੇਖ ਲਿਆ ਹੈ।
ਜੋ ਸਰਨੀ ਆਵੈ ਸਰਬ ਸੁਖ ਪਾਵੈ।
ਜੋ ਮਹਾਰਾਜ ਆਪਦੀ ਸ਼ਰਨ ਆਉਂਦਾ ਹੈ, ਉਹ ਸਾਰੇ ਲੋਕ ਪਰਲੋਕ ਦੇ ਸੁੱਖਾਂ ਨੂੰ ਪਾ ਲੈਂਦਾ ਹੈ।
ਤਿਲ ਨਹੀਂ ਭੰਨੈ ਘਾਲਿਆ।
ਉਹਨਾਂ ਦੀ ਘਾਲ ਕਮਾਈ ਕੀਤੀ ਤਿਲ ਜਿੰਨੀ ਵੀ ਭੰਦਾ ਨਹੀਂ, ਵਿਅਰਥ ਨਹੀਂ ਮਹਾਰਾਜ ਆਪ ਗਵਾਉਂਦੇ, ਸਾਰੀ ਪੂਰੀ ਕਰਦੇ ਹੋ, ਸਫਲੀ ਕਰਦੇ ਹੋ।
ਹਰ ਗੁਣ ਨਿਧ ਗਾਏ ਸਹਿਜ ਸੁਭਾਏ।
ਹੇ ਹਰੀ, ਗੁਣਾਂ ਦੇ ਸਮੁੰਦਰ ਜਿਨ੍ਹਾਂ ਨੇ ਆਪ ਨੂੰ ਗਾਉਣਾ ਕੀਤਾ ਹੈ ਸ਼ਾਂਤੀ ਸੁਭਾਅ ਧਾਰ ਕਰਕੇ,
ਪ੍ਰੇਮ ਮਹਾ ਰਸ ਮਾਤਾ।
ਉਹਨਾਂ ਦਾ ਮਨ ਪ੍ਰੇਮ ਬ੍ਰਹਮਾਨੰਦ ਦੇ ਵਿੱਚ ਵੱਡੇ ਰਸ ਵਿੱਚ ਮਸਤ ਹੋ ਗਿਆ ਹੈ, ਮਹਾ ਪ੍ਰੇਮ ਰਸ 'ਚ ਰੰਗਿਆ ਗਿਆ ਹੈ।
ਨਾਨਕ ਦਾਸ ਤੇਰੀ ਸਰਣਾਈ।
ਗੁਰੂ ਮਹਾਰਾਜ ਕਹਿੰਦੇ ਨੇ, ਹੇ ਮਹਾਰਾਜ, ਆਪ ਦੀ ਦਾਸ ਭਾਵ ਧਾਰ ਕੇ ਸ਼ਰਨ ਐਸਾ ਮਨ ਮਸਤ ਹੋਇਆ ਹੈ।
ਤੂੰ ਪੂਰਨ ਪੁਰਖ ਵਿਧਾਤਾ।
ਤੂੰ ਮਹਾਰਾਜ ਸਾਰਿਆਂ ਥਾਂ ਦੀ ਪੂਰਨ ਵਿਆਪਕ ਹੈ, ਪੁਰਸ਼ਾਰਥ ਦੇਣ ਵਾਲਾ ਹੈ, ਪੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਵਿਧਾਤਾ ਕਰਮਾਂ ਅਨੁਸਾਰ ਫਲ ਦਿੰਦਾ ਹੈ।
ਹਰ ਪ੍ਰੇਮ ਭਗਤ ਜਨ ਬੇਧਿਆ,
ਜਿਨ੍ਹਾਂ ਜਨਾਂ ਦਾ ਮਨ ਮਾਰਾ ਕਰਤਾਰ ਤੇਰੀ ਪ੍ਰੇਮਾ ਭਗਤੀ ਬਿਨਿਆ ਗਿਆ ਹੈ,
ਸੇ ਆਨ ਕਤ ਜਾਹੀ।
ਉਹ ਮਹਾਰਾਜ ਹੋਰ ਕਾਹਨੂੰ ਕਿਸੇ ਪਾਸੇ ਫਿਰ ਜਾਂਦੇ ਆ, ਭਟਕਦੇ ਨਹੀਂ ਫਿਰਦੇ, ਆਪਦੀ ਸ਼ਰਨ 'ਚ ਹੀ ਰਹਿੰਦੇ ਹਨ। ਹੋਰ ਕਿਸੇ ਜੂਨਾਂ 'ਚ ਕਾਹਨੂੰ ਜਾਣਾ, ਉਹਨਾਂ ਨੂੰ ਮੁਕਤ ਹੋ ਜਾਂਦੇ ਹੈ।
ਮੀਨ ਵਿਛੋਹਾ ਨਾ ਸਹੈ,
ਐਸਾ ਪ੍ਰੇਮ ਹੈ ਜਿਨ੍ਹਾਂ ਦੇ ਅੰਦਰ ਜਿਵੇਂ ਮੱਛੀ ਮਾਰਾ ਪਾਣੀ ਦਾ ਵਿਛੋੜਾ ਨਹੀਂ ਸਹਾਰ ਸਕਦੀ, ਜਲ ਤੋਂ ਬਿਨਾਂ ਉਹਦਾ ਮਰ ਪੈਣਾ ਹੁੰਦਾ।
ਜਲ ਬਿਨ ਮਰ ਪਾਹੀ।
ਇਸੇ ਪ੍ਰਕਾਰ ਸਾਡੀ ਹਾਲਤ ਹੈ, ਆਪਦੇ ਨਾਮ ਰੂਪੀ ਜਲ ਤੋਂ ਬਿਨਾਂ ਸਾਡਾ ਮਰ ਪੈਣਾ ਹੈ।
ਹਰ ਬਿਨ ਕਿਉ ਰਹੀਐ, ਦੂਖ ਕਿਨ ਸਹੀਐ।
ਹੇ ਮਹਾਰਾਜ, ਆਪ ਤੋਂ ਬਿਨਾਂ ਕਿਵੇਂ ਜਿਉਂਦੇ ਰਹੀਏ, ਦੁੱਖ ਕਿਉਂ ਨਾ ਸਹਾਰੀਏ, ਅਤਿਅੰਤ ਦੁੱਖ ਸਹਾਰਦੇ ਹਾਂ ਆਪਦੇ ਵਿਛੋੜੇ ਦਾ।
ਚਾਤ੍ਰਿਕ
ਹੋਰ ਦੁੱਖ ਭਾਵੇਂ ਕਿੰਨੇ ਹੋਣ ਉਹ ਕਿਉਂ ਨਾ ਸਹਾਰ ਲਈਏ, ਪਰ ਆਪ ਤੋਂ ਬਿਨਾਂ ਕਿਵੇਂ ਰਿਹਾ ਜਾਵੇ, ਰਿਹਾ ਨਹੀਂ ਜਾਂਦਾ ਹੈ।
ਬੂੰਦ ਪਿਆਸਿਆ,
ਜਿਵੇਂ ਸਵੰਤੀ ਬੂੰਦ ਦੇ ਪਿਆਸ ਦਾ ਚਾਤ੍ਰਿਕ ਬੰਬੀਹਾ ਪਿਆਸਾ ਹੁੰਦਾ, ਇਉਂ ਮਹਾਰਾਜ ਆਪਦੇ ਸਰੂਪ ਦੇ, ਆਪਦੇ ਦਰਸ਼ਨਾਂ ਦੇ, ਆਪਦੇ ਨਾਮ ਦੇ ਪਿਆਸੇ ਹਾਂ ਅਸੀਂ।
ਕਬ ਰੈਨ ਬਿਹਾਵੈ, ਚੱਕ ਵੀ ਸੁਖ ਪਾਵੈ।
ਜਿਵੇਂ ਚੱਕਵੀ ਕਹਿੰਦੀ ਹੈ, ਕਦੋਂ ਰਾਤ ਗੁਜ਼ਰੇ ਤੇ ਕਦੋਂ ਸੂਰਜ ਚੜ੍ਹੇ, ਕਦੋਂ ਮੇਰਾ ਵਿਯੋਗ ਚੱਕਿਆ ਜਾਵੇ, ਮੈਂ ਸੁਖ ਨੂੰ ਪਾਵਾਂ। ਇਹ ਕਹਿੰਦੇ ਰਾਮਚੰਦਰ ਜੀ ਜਿਸ ਵਕਤ ਬਣੋਵਾਸ 'ਤੇ ਸੀਤਾ ਨੂੰ ਰਾਵਣ ਚੁਰਾ ਕੇ ਲੈ ਗਿਆ, ਉਦੋਂ ਸੀਤਾ ਦੀ ਸੋਧ ਕਰਦੇ ਵਿਚਰਦੇ ਸੀ। ਚਕਵਾ ਤੇ ਚੱਕਵੀ ਇਕੱਠੇ ਬੈਠੇ ਵੇਖ ਕੇ ਕਹਿੰਦੇ ਰਾਮਚੰਦਰ ਨੇ ਸਰਾਫ ਦੇ ਦਿੱਤਾ ਵਿਯੋਗ 'ਚ ਆ ਕੇ। ਕਹਿਣ ਲੱਗਾ, ਤੁਸੀਂ ਕਿਉਂ ਜੁੜੇ ਬੈਠੇ ਹੋ, ਮੇਰੀ ਸੀਤਾ ਵਿਛੜ ਚੁੱਕੀ ਹੈ। ਇਹ ਚਾਹੇ ਰਾਮ ਦਾ ਸੁਭਾਅ ਹੈ, ਚਾਹੇ ਜੀਵਾਂ ਦਾ ਸੁਭਾਅ ਹੀ ਇਸ ਪ੍ਰਕਾਰ ਦਾ ਹੈ। ਸੋ ਸੂਰਜ ਚੜ੍ਹੇ ਬਿਨਾਂ ਚਕਵਾ ਤੇ ਚੱਕਵੀ ਭਾਵੇਂ ਕੋਲੇ ਹੋਣ ਝੱਟ ਵਿਛੜ ਜਾਂਦੇ ਹਨ, ਪਿੰਜਰੇ 'ਚ ਵੀ ਕੰਡਾਂ ਜੋੜ ਕੇ ਕਹਿੰਦੇ ਬਹਿ ਜਾਂਦੇ ਹਨ। ਹਾਂ ਜੀ,
ਕਬ ਰੈਨ ਬਿਹਾਵੈ, ਚੱਕ ਵੀ ਸੁਖ ਪਾਵੈ।
ਕਦੋਂ ਇਹ ਰਾਤ ਬੀਤੇ, ਚੱਕਵੀ ਕਹਿੰਦੀ ਮੈਂ ਸੁੱਖ ਦੇ ਤਾਈਂ ਪਾਵਾਂ।
ਸੂਰਜ ਕਿਰਨ ਪ੍ਰਗਾਸਿਆ,
ਜਦੋਂ ਸੂਰਜ ਦੀਆਂ ਕਿਰਨਾਂ ਪ੍ਰਕਾਸ਼ ਹੁੰਦੀਆਂ, ਉਹ ਚਕਵਾ ਮਿਲਦਾ, ਉਦੋਂ ਉਹ ਸੁੱਖ ਪਾਉਂਦੀ। ਇਸੇ ਪ੍ਰਕਾਰ
ਕਬ ਰੈਨ ਬਿਹਾਵੈ, ਚੱਕ ਵੀ ਸੁਖ ਪਾਵੈ।
ਹੇ ਮਹਾਰਾਜ, ਸਾਡੀ ਵਿਦਿਆ ਰੂਪੀ ਰਾਤ ਕਦੋਂ ਗੁਜ਼ਰੇ ਤੇ ਆਪ ਸਤਿਗੁਰੂ ਸੂਰਜ ਦੀ ਨਿਆਈਂ ਕਦੋਂ ਗਿਆਨ ਰੂਪੀ ਕਿਰਨਾਂ ਦਾ ਪ੍ਰਕਾਸ਼ ਕਰੋ ਤੇ ਬ੍ਰਹਮ ਰੂਪੀ ਚਕਵੇ ਨਾਲ ਮਿਲ ਕਰਕੇ
ਚੱਕ ਵੀ ਸੁਖ ਪਾਵੈ।
ਚੱਕਵੀ ਇਹ ਜੀਵ ਰੂਪੀ ਇਸਤਰੀ ਸੁਖ ਪਾਉਣਾ ਕਰੇ।
ਸੂਰਜ ਕਿਰਨ ਪ੍ਰਗਾਸਿਆ,
ਜਦੋਂ ਗੁਰੂ ਸਾਹਿਬ ਸੂਰਜ ਗਿਆਨ ਰੂਪੀ ਕਿਰਨਾਂ ਦਾ ਪ੍ਰਕਾਸ਼ ਕਰਦੇ ਹੈ, ਉਦੋਂ ਚਕਵੇ ਬ੍ਰਹਮ ਦਾ ਮਿਲਾਪ ਹੁੰਦਾ ਹੈ ਜੀਵ ਨੂੰ।
ਹਰ ਦਰਸ ਮਨ ਲਾਗਾ ਦਿਨਸ ਸੁਭਾਗਾ।
ਹੇ ਹਰੀ, ਆਪਦੇ ਦਰਸ਼ਨਾਂ 'ਚ ਮਨ ਲੱਗਾ ਹੋਇਆ ਹੈ, ਉਹ ਦਿਨ ਜੀਵਨ ਸੁਭਾਗਾ ਸ੍ਰੇਸ਼ਟ ਭਾਗਾਂ ਵਾਲਾ ਬਣ ਗਿਆ ਹੈ।
ਅਨ ਦਿਨ ਹਰ ਗੁਣ ਗਾਹੀ।
ਰਾਤ ਨੇ ਮਹਾਰਾਜ ਆਪਦੇ ਗੁਣਾਂ ਨੂੰ ਗ੍ਰਹਿਣ ਕਰਦੇ ਹਾਂ, ਗਾਉਂਦੇ ਹਾਂ।
ਨਾਨਕ ਦਾਸ ਕਹੈ ਬੇਨੰਤੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਮਹਾਰਾਜ ਬੇਨਤੀ ਕਹਿੰਦੇ ਹਾਂ, ਹੇ ਮਹਾਰਾਜ ਆਪ ਤੋਂ ਬਿਨਾਂ ਸਾਡੇ ਪ੍ਰਾਣ ਕਿਵੇਂ ਟਿਕ ਸਕਦੇ ਹੈ?
ਕਤ ਹਰ ਬਿਨ ਪ੍ਰਾਨ ਟਿਕਾਹੀ।
ਨਹੀਂ ਟਿਕ ਸਕਦੇ। ਆਪ ਕਿਰਪਾ ਕਰੋ, ਹਰ ਵਕਤ ਚੇਤੇ ਆਓ ਤਾਂ ਹੀ ਜੀਵਨ ਹੈ ਸਾਡਾ।
ਸਾਸ ਬਿਨਾ ਜਿਉ ਦੇਹੁਰੀ,
ਜਿਵੇਂ ਸਾਹਾਂ ਤੋਂ ਬਿਨਾਂ ਜਿਹੜੀ ਦੇਹ ਹੈ ਮੁਰਦਾ,
ਕਤ ਸੋਭਾ ਪਾਵੈ।
ਉਹ ਭਾਵੇਂ ਕਿੰਨੇ ਸ਼ਿੰਗਾਰ ਕੀਤੇ ਹੋਣ ਕਾਹਨੂੰ ਸ਼ੋਭਾ ਪਾਉਂਦੀ ਹੈ। ਇਸੇ ਪ੍ਰਕਾਰ
ਸਾਸ ਬਿਨਾ ਜਿਉ ਦੇਹੁਰੀ,
ਸਾਹਾਂ ਤੋਂ ਬਿਨਾਂ ਜਿਉਂ ਦੇਹ ਦੀ ਸ਼ੋਭਾ ਨਹੀਂ ਪਾਉਂਦੀ ਹੈ। ਅਗਲੀ ਤੁਕ 'ਚ ਪੜ੍ਹੋ।
ਕਤ ਸੋਭਾ ਪਾਵੈ। ਦਰਸ ਬਿਹੂਣਾ ਸਾਧ ਜਨ,
ਐਵੇਂ ਮਹਾਰਾਜ ਸਾਧ ਜਨ ਜਿਹੜੇ ਹਨ ਆਪਦੇ ਦਰਸ਼ਨ ਤੋਂ ਬਗੈਰ, ਮਹਾਤਮਾ ਦੇ ਦਰਸ਼ਨਾਂ ਤੋਂ ਬਗੈਰ
ਖਿਨ ਟਿਕਣ ਨਾ ਆਵੈ।
ਸਾਨੂੰ ਤਾਂ ਇੱਕ ਖਿੰਨ ਮਾਤਰ ਵੀ ਟਿਕਣਾ ਨਹੀਂ ਆਉਂਦਾ। ਜਿਵੇਂ ਜਿਉਂਦਾ ਆਦਮੀ ਤੋਂ ਬਗੈਰ ਸਾਹ ਤੋਂ ਬਗੈਰ ਦੇਹ ਨਹੀਂ ਸ਼ੋਭਾ ਪਾਉਂਦੀ ਹੈ, ਸਰੀਰ ਮੁਰਦਿਆਂ ਦੀ ਨਿਆਈ ਹੈ, ਮ੍ਰਿਤਕ ਦੇਹ ਸਾਧ ਸੰਗ ਵੀ ਹੋਣਾ ਕਿਵੇਂ ਸ਼ੋਭਾ ਪਾ ਸਕਦੀ ਹੈ। ਇਸੇ ਤਰ੍ਹਾਂ ਆਪ ਦੇ Simran ਤੋਂ ਬਿਨਾਂ ਕਿਵੇਂ ਮਹਾਰਾਜ ਸ਼ੋਭਾ ਪਾ ਸਕਦੇ ਹਾਂ। ਮਰਨੰ ਬਿਸਰਨੰ ਗੋਬਿੰਦੈ, ਜੀਵਨੰ ਹਰਿ ਨਾਮ ਧਿਆਵਣ।
ਦਰਸ ਬਿਹੂਨਾ ਸਾਧ ਜਨ,
ਹੇ ਮਹਾਰਾਜ ਸੰਤ ਜਨ ਜਿਹੜੇ ਆਪ ਦੇ ਦਰਸ਼ਨਾਂ ਤੋਂ ਬਗੈਰ
ਖਿਨ ਟਿਕਣ ਨਾ ਆਵੈ।
ਉਹਨਾਂ ਨੂੰ ਖਿੰਨ ਮਾਤਰ ਵੀ ਟਿਕਣਾ ਨਹੀਂ ਆਉਂਦਾ, ਤੇ ਉਹ ਸਤ ਜਨ ਹਰ ਪ੍ਰੀਤਾ ਦੇਖ ਦਰਸ ਅਘਾਵੈ।
ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ।
ਹੇ ਮਹਾਰਾਜ ਹਰੀ, ਆਪ ਤੋਂ ਬਿਨਾਂ ਜਿਹੜਾ ਰਹਿਣਾ ਹੈ ਨਰਕ ਨੂੰ ਸਹਾਰਨਾ ਹੈ, ਭੋਗਣਾ ਹੈ।
ਚਰਨ ਕਮਲ ਮਨ ਬੇਧਿਆ,
ਆਪ ਦੇ ਚਰਨਾਂ ਕਮਲਾਂ 'ਚ ਸਾਡਾ ਮਨ ਮਾਰਾ ਬਿੰਨਿਆ ਗਿਆ, ਮਿਲ ਗਿਆ ਹੈ।
ਹਰ ਰਸਕ ਬੈਰਾਗੀ ਨਾਮ ਲਿਵ ਲਾਗੀ।
ਹੇ ਮਹਾਰਾਜ ਹਰੀ, ਨਾਮ ਦਾ ਰਸਕ ਰਸੀਏ ਜੋ ਗੁਰੂ ਸਾਹਿਬ ਹਨ ਤੇ ਵੈਰਾਗੀ ਹਨ, ਅਮੋਹ ਹਨ, ਨਿਰਮੋਹ ਹਨ। ਵੈਰਾਗ ਦੇ ਸਹਿਤ ਹੋ ਕੇ ਉਹਨਾਂ ਸਤਿਗੁਰਾਂ ਦੇ ਵਿੱਚ ਸਾਡੀ ਚਿੱਤ ਦੀ ਬਿਰਤੀ ਲੱਗੀ ਹੋਈ ਹੈ। ਹਰ ਨਾਮ ਰਸਕ
ਹਰ ਰਸਕ ਬੈਰਾਗੀ ਨਾਮ ਲਿਵ ਲਾਗੀ।
ਹਰੀ ਹਰੀ ਜੋ ਰਸੀਆ ਹੈ ਉਸ ਰਾਮ ਦੇ ਵੈਰਾਗ ਧਾਰ ਕੇ ਪਦਾਰਥਾਂ ਵੱਲੋਂ ਰਾਮ ਚ ਲਿਵ ਲੱਗੀ ਹੋਈ ਹੈ,
ਨਾਮ ਲਿਵ ਲਾਗੀ।
ਨਾਮ ਚ ਲਿਵ ਲੱਗੀ ਹੋਈ ਹੈ।
ਕਤਹੁ ਨਾ ਜਾਏ ਨਿਖੇਧਿਆ।
ਹੁਣ ਐਸੀ ਹਰੀ ਦੇ ਜਿਹੜੇ ਰਸੀਏ ਨਾਮ ਦੇ ਹੋਏ ਹੈ ਤੇ ਪਦਾਰਥਾਂ ਵੱਲੋਂ ਵੈਰਾਗੀ ਹੋਏ ਹੈ, ਉਹਨਾਂ ਦੀ ਹਰੀ ਦੇ ਨਾਮ ਵਿੱਚ ਐਸੀ ਲਿਵ ਲੱਗੀ ਹੋਈ ਹੈ,
ਕਤਹੁ ਨਾ ਜਾਏ ਨਿਖੇਧਿਆ।
ਕਦੇ ਵੀ ਨਿਖੇਧਿਆ ਨਿਖੇੜਿਆ ਨਹੀਂ ਜਾ ਸਕਦਾ, ਉਹਨਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ, ਐਸੀ ਏਕਤਾ ਉਹਨਾਂ ਨੂੰ ਪਾਈ ਹੈ।
ਹਰ ਸਿਉ ਜਾਏ ਮਿਲਣਾ, ਸਾਧ ਸੰਗ ਰਹਿਣਾ।
ਹਰੀ ਦੇ ਨਾਲ ਉਹ ਜਾ ਕੇ ਮਿਲ ਜਾਂਦੇ ਤੁਰੀਆ ਪਦ 'ਚ, ਜੋ ਸਾਧ ਸੰਗਤ 'ਚ ਰਹਿਣਾ ਕਰਦੇ ਹਨ ਇੱਕ ਚਿੱਤ ਹੋ ਕੇ।
ਸੋ ਸੁਖ ਅੰਕ ਨਾ ਮਾਵੈ।
ਜਿਹੜਾ ਸਤਸੰਗਤ ਵਿੱਚ ਰਹਿਣਾ ਤੇ ਹਰੀ ਦੀ ਜਗ੍ਹਾ ਸਰੂਪ 'ਚ ਜਾ ਕੇ ਮਿਲਣਾ ਹੈ, ਉਹ ਹਿਰਦੇ 'ਚ ਸੁੱਖ ਮਿਲਦਾ ਨਹੀਂ, ਐਡਾ ਭਾਰੀ ਸੁੱਖ ਹੈ ਉਹ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਏ। ਰਾਜ ਦੀ ਮਾਲਕੀ 'ਚ ਵੀ ਇੰਨਾ ਆਨੰਦ ਨਹੀਂ ਜੋ ਮਹਾਰਾਜ ਦੇ ਭਜਨ Simran ਤੇ ਦਰਸ਼ਨਾਂ 'ਚ ਆਨੰਦ।
ਹੋ ਕਿਰਪਾਲ ਨਾਨਕ ਕੇ ਸੁਆਮੀ।
ਹੇ ਸਾਡੇ ਸੁਆਮੀ ਅਕਾਲ ਪੁਰਖ ਵਾਹਿਗੁਰੂ, ਕਿਰਪਾਲੂ ਹੋਵੋ ਸਾਡੇ ਤੇ।
ਹਰ ਚਰਨ ਹੈ ਸੰਗ ਸਮਾਵੈ।
ਹੇ ਮਹਾਰਾਜ ਕਰਤਾਰ, ਆਪਦੇ ਚਰਨਾਂ ਦੇ ਨਾਲ ਹੀ ਸਾਡਾ ਮਨ ਲੀਨ ਹੋਇਆ ਰਹੇ, ਐਸੀ ਕਿਰਪਾ ਕਰੋ।
ਖੋਜਤ ਖੋਜਤ ਪ੍ਰਭ ਮਿਲੇ।
ਇਉਂ ਖੋਜਿਆ ਵੇਦਾਂ ਨੂੰ, ਖੋਜਿਆ ਸ਼ਾਸਤਰਾਂ ਨੂੰ, ਖੋਜਿਆ ਸਾਧੂਆਂ ਦੀ ਸੰਗਤ ਨੂੰ, ਗੁਰੂ ਕੀ ਸੰਗਤ 'ਚ ਮਿਲ ਕੇ ਗੁਰਤੋਂ ਪੰਥ ਸਿਉ ਗੁਰ ਸੰਗਤ ਤੇ ਮਲੰਦ ਜਮ ਤਰਾਸ ਮਿਟਾਈ। ਇਉਂ ਖੋਜਦਿਆਂ ਤਨ ਨੂੰ ਮਨ ਮਿਲਿਆ, ਮਨ ਨੂੰ ਖੋਜਦਿਆਂ ਹੋਇਆਂ ਪ੍ਰਭੂ ਜੀ ਮਿਲ ਗਏ ਹਨ।
ਪ੍ਰਭ ਮਿਲੇ।
ਮਨ ਮੈਂ ਆਪ ਮਨ ਆਪਣੇ ਮਾਹੇ।
ਹਰ ਕਰੁਣਾ ਧਾਰੇ।
ਹਰੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਆਪਦੇ ਜਾਣ ਕੇ।
ਨਿਰਗੁਣ ਨੀਚ ਅਨਾਥ ਮੈਂ।
ਸਾਡੇ ਤਾਂ ਸਤ ਸੰਤੋਖ ਆਦਿ ਕੋਈ ਗੁਣ ਨਹੀਂ ਸੀ, ਨੀਚ ਪਤਿਤ ਕਰਮਾਂ ਦੇ ਕਰਨ ਵਾਲੇ ਸੀ, ਅਨਾਥ ਕੋਈ ਯਤੀਮ ਗਰੀਬ ਸੀ, ਐਸੀ ਹਾਲਤ ਸੀ ਸਾਡੀ।
ਨਹੀਂ ਦੋਖ ਵਿਚਾਰੇ।
ਇਹ ਸਾਡੇ 'ਚ ਦੋਸ਼ ਸਨ, ਮਹਾਰਾਜ ਸਾਡੇ ਦੋਸ਼ਾਂ ਦੀ ਕੋਈ ਵਿਚਾਰ ਨਹੀਂ ਕੀਤੀ, ਝੱਟ ਹੀ ਬਖਸ਼ ਲਿਆ।
ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ।
ਨਾ ਕੋਈ ਗੁਣ ਸਾਡੇ 'ਚ ਗਿਆਨ ਆਦਿਕ ਸੀ, ਨਿਰਗੁਣ
ਨਹੀਂ ਦੋਖ ਵਿਚਾਰੇ।
ਨਿਰਗੁਣ ਨੀਚ।
ਨਿਰਗੁਣ ਨੀਚ ਅਨਾਥ ਮੈਂ।
ਹੇ ਮਹਾਰਾਜ, ਮੈਂ ਗੁਣ ਤੋਂ, ਗਿਆਨ ਰੂਪੀ ਗੁਣ ਤੋਂ ਰਹਿਤ ਸੀ, ਨੀਚ ਪਤਿਤ ਕਰਮਾਂ ਨੂੰ ਕਰਨ ਵਾਲਾ ਸੀ, ਅਨਾਥ ਯਤੀਮ ਸੀ, ਨਾਮ ਰੂਪੀ ਧਨ ਨਹੀਂ ਸਾਡੇ ਪਾਸ, ਗਰੀਬ ਸੀ।
ਨਹੀਂ ਦੋਖ ਵਿਚਾਰੇ।
ਇਹ ਸਾਡੇ ਦੋਸ਼ਾਂ ਦੀ ਵਿਚਾਰ ਨਹੀਂ ਆਪ ਨੇ ਕੀਤੀ।
ਨਹੀਂ ਦੋਖ ਵਿਚਾਰੇ ਪੂਰਨ ਸੁਖ ਸਾਰੇ।
ਹੇ ਮਹਾਰਾਜ, ਸਾਡੇ ਦੋਸ਼ਾਂ ਦੀ ਵਿਚਾਰ ਨਹੀਂ ਕੀਤੀ। ਹੇ ਸਾਰ ਰੂਪ ਪਰਮੇਸ਼ਰ, ਪੂਰਨ ਸਾਰੇ ਸੁਖ ਬਖਸ਼ਤੇ ਆਪ ਲੋਕ ਪਰਲੋਕ ਦੇ।
ਪਾਵਨ ਬਿਰਦ
ਆਪ ਦੇ ਸਾਰਨ ਸੰਭਾਲਣ ਵਿੱਚ ਹੀ ਸਾਰੇ ਸੁੱਖ ਹੈ।
ਪਾਵਨ ਬਿਰਦ ਬਖਾਨਿਆ।
ਇਹ ਆਪ ਦਾ ਬਿਰਦ ਕਹੀਦਾ ਵੀ ਪਤਿਤ ਪਾਵਨ ਤੁਹਾਡਾ ਨਾਮ ਹੈ। ਇਉਂ ਪਾਪੀਆਂ ਨੂੰ ਪਵਿੱਤਰ ਕਰਨ ਦਾ ਆਪਦਾ ਬਿਰਦ ਜੋ ਕਹੀਦਾ ਸੀ, ਉਹ ਪ੍ਰਗਟ ਹੋ ਗਿਆ ਹੈ।
ਭਗਤ ਵਛਲ ਸੁਨ ਅੰਚਲੂ ਗਹਿਆ।
ਹੇ ਮਹਾਰਾਜ, ਭਗਤਾਂ ਦੇ ਵੱਛਲ ਪਿਆਰੇ ਹੋ, ਇਹ ਸੁਣ ਕੇ ਆਪ ਦੀ ਸ਼ਰਨ ਰੂਪੀ ਪੱਲੇ ਨੂੰ ਗ੍ਰਹਿਣ ਕੀਤਾ ਹੈ।
ਘਟ ਘਟ ਪੂਰ ਸਮਾਨਿਆ।
ਆਪ ਦਾ ਨਾਮ ਰੂਪੀ ਪੱਲਾ, ਸ਼ਰਨ ਰੂਪੀ ਪੱਲਾ ਪਕੜਿਆ ਹੈ।
ਘਟ ਘਟ ਪੂਰ ਸਮਾਨਿਆ।
ਹੇ ਮਹਾਰਾਜ, ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਤੂੰ ਪੂਰਨ ਹੈ, ਵਿਆਪਕ ਹੈ ਤੇ ਸਮਾਨਿਆ ਸਾਰਿਆਂ ਦਾ ਆਤਮਾ ਰੂਪ ਹੋ ਕੇ ਮਿਲਿਆ ਹੋਇਆ ਹੈ। ਉਹ ਘਟਾਂ ਘਟਾਂ 'ਚ ਵਿਆਪਕ ਜਾਣ ਕੇ ਉਹਦੇ ਚਿੱਤ ਸਾਡਾ ਸਮਾ ਗਿਆ ਹੈ। ਅਦਵੈਤ ਆਨੰਦ ਵਿੱਚ ਪਰਤਕ ਚੇਤਨ ਵਿੱਚ ਲੀਨ ਹੋ ਗਿਆ ਹੈ।
ਸੁਖ ਸਾਗਰੂ ਪਾਇਆ ਸਹਿਜ ਸੁਭਾਇਆ।
ਹੇ ਮਹਾਰਾਜ, ਸੁਖਾਂ ਦੇ ਸਮੁੰਦਰ ਪਰਮੇਸ਼ਰ ਆਪ ਨੂੰ ਪਾ ਲਿਆ। ਸ਼ਾਂਤੀ ਸੁਭਾਅ ਧਾਰ ਕਰਕੇ ਸਹਿਜੇ ਹੀ ਸੋ ਭਾਇਆ ਪ੍ਰਕਾਸ਼ ਆਇਆ ਸਰੂਪ ਆਪ ਦਾ।
ਜਨਮ ਮਰਨ ਦੁਖ ਹਾਰੇ।
ਜਿਹੜੇ ਜੰਮਣ ਮਰਨ ਦੇ ਦੁੱਖ ਸੀ ਇਹ ਸਾਰੇ ਹਾਰ ਦਿੱਤੇ, ਮੇਟ ਦਿੱਤੇ, ਮਹਾਰਾਜ ਹਰ ਦਿੱਤੇ ਆਪ ਨੇ।
ਕਰ ਗਹਿ ਲੀਨੇ ਨਾਨਕ ਦਾਸ ਆਪਣੇ।
ਸਾਡਾ ਮਨ ਰੂਪੀ ਹੱਥ ਪਕੜ ਕੇ ਆਪਦੇ ਦਾਸ ਗੁਰੂ ਸਾਹਿਬ ਜੀ ਕਹਿੰਦੇ ਕਰ ਲਏ ਹਾਂ, ਲੀਨ ਕਰ ਲਿਆ ਆਪਦੇ 'ਚ।
ਰਾਮ ਨਾਮ ਉਰ ਹਾਰੇ।
ਹੇ ਮਹਾਰਾਜ, ਆਪ ਦਾ ਨਾਮ ਜੋ ਹੈ ਰਾਮ ਦਾ ਨਾਮ, ਇਹ ਦਿਲ 'ਚ ਹਾਰ ਦੀ ਨਿਆਈ ਪਹਿਰ ਲਿਆ ਹੈ, ਧਾਰਨ ਕੀਤਾ ਹੈ।